ਤਾਰਨ ਹਲਕੇ ਦੇ ਕੋਨੇ-ਕੁਨੇ ਤੋ ਆਏ ਸ਼੍ਰੋਮ ਨੇ ਕਾਲੀ ਦਲ ਦੇ ਬਹਾਦਰ ਸੂਰਮਿਆਂ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲੇ ਮੈਂ ਤੁਹਾਨੂੰ ਵਧਾਈ ਦੇਣਾ ਚਾਹਣਾ ਹੈ ਕਿ ਹਿੰਦੁਸਤਾਨ ਚ ਨਹੀਂ ਦੁਨੀਆ ਦੇ ਕੋਨੇ-ਕੋਨੇ ਤੋਂ ਮੈਨੂੰ ਵਧਾਈਆਂ ਆਈਆਂ ਕਿ ਤੁਸੀਂ ਜਿੱਤ ਗਏ ਕਿਉਂਕਿ ਲੋਕਾਂ ਨੂੰ ਪਤਾ ਅਸਲੀਅਤ ਆ ਜਿਹੜੀ ਲੜਾਈ ਸੀ ਆ ਝਾੜੂ ਵਾਲਿਆਂ ਦਾ ਆਮ ਆਦਮੀ ਪਾਰਟੀ ਤੇ ਕਾਲੀ ਦਲ ਦੇ ਵਿੱਚ ਨਹੀਂ ਸੀ ਆ ਪੰਜਾਬ ਪੁਲਿਸ ਤੇ ਕਾਲੀ ਦਲ ਵਿੱਚ ਸੀ ਐਕਟੀ ਤੇ ਜਿੱਤ ਗਏ ਪੁਲਸ ਵਾਲੇ ਪਰ ਇਹਨਾਂ ਦੇ ਜਿਹੜੇ ਕਮਾਂਡਰ ਹੈ ਜਿੰਨਾ ਕਰਕੇ ਇਹਨਾਂ ਨੇ ਪੰਗੇ ਲਿੱਤੇ ਐ ਉਹਨਾਂ ਨੂੰ ਸਮਝਣਾ ਪੈਣਾ ਹੈ ਕਿ ਕਿੱਦਾਂ ਵੱਡਾ ਗੁਨਾਹ ਕੀਤਾ ਤੁਸੀਂ ਮੈਂ ਹੈਰਾਨ ਹੈ ਜਿਹੜੀ ਐਸਐਸਪੀ ਬਦਲੀ ਗਈ ਸੀ ਉਹ ਤਾਂ ਇਹ ਕੰਮ ਕਰ ਲਈ ਸੀ ਜਿਵੇਂ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦੀ ਇੱਕ ਇੱਥੇ ਦੋਸਤ ਐਸਐਚਓ ਹੈ ਇੱਕ ਗੁਰਚਰਨ ਸਿੰਘ ਹੈ ਇੱਕ ਸੀਐਨਚਾਰਜ ਪ੍ਰਭਜੀਤ ਸਿੰਘ ਹੈ ਇੱਕ ਇਹਨਾਂ ਨੇ ਰੱਖਿਆ ਆਪਣਾ ਸ਼ੂਟਰ ਐਸਪੀ ਰਿਪੂ ਰਿਪੂਜਿਤ ਵਨਨਜੀਤ ਸਿੰਘ ਕੀ ਹੈ ਰਿਪੂ ਦਪਨ ਸਿੰਘ ਐ ਆਉਂਦੇ ਹੁਕਮ ਉਥੇ ਕੇਜਰੀਵਾਲ ਨੇ ਦੋ ਬੰਦੇ ਬਿਠਾਏ ਐ ਫੇਰ ਚੱਲ ਪੈਂਦੇ ਐ ਉਥੇ ਡੀਜੀਪੀ ਇਹਨਾਂ ਦਾ ਇੰਟੈਲੀਜੈਂਸੀ ਤੇ ਐਸਬੀ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ ਇਹਨੂੰ ਚੱਕ ਲਓ ਇਹਨੂੰ ਚੱਕ ਲਓ ਮੈਂ ਪੁੱਛਣਾ ਚਾਹਣਾ ਕਿਤੇ ਕੋਈ ਕਾਂਗਰਸ ਵਰਕਰ ਚੱਕਿਆ ਇਸ ਇਲੈਕਸ਼ਨ ਵਿੱਚ ਕੋਈ ਭਾਜਪਾ ਲੈ ਚੱਕਾ ਜਾਂ ਕਿਸੇ ਉਹ ਜਿਹੜਾ ਨਵਾਂ ਚੁੱਲਾ ਦਲ ਵਾਲੇ ਸੀ ਉਹਨਾਂ ਦਾ ਕੋਈ ਚੱਕਿਆ ਕੱਲਾ ਅਕਾਲੀ ਦਲ ਉਹ ਸੋਚਦੇ ਆ ਕਿ ਅਕਾਲੀਆਂ ਨੂੰ ਡਰਾ ਲਵੋਗੇ ਕਿੰਨਾ ਡਰਾ ਲਵੋਗੇ ਅਕਾਲੀ ਡਰਨ ਵਾਲੇ ਆ ਅਕਾਲੀਆਂ ਦੇ ਤਾਂ ਇੰਨਾ ਵੱਡਾ ਸਪਰਿੰਗ ਲੱਗਿਆ ਜਿੰਨਾ ਦਬਾਓਗੇ ਓੰਨੀ ਛੇਤੀ ਸ਼ਾਦੀ ਦੇ ਭਜਦੇ ਆ ਕੇ ਮੈਂ ਇਹ ਇਲੈਕਸ਼ਨ ਨਹੀਂ ਦੇਖਿਆ ਜਿੱਥੇ ਅਫਸਰ ਸ਼ਾਈ ਨੇ ਸ਼ਰਿਆ ਮੈਨੂੰ ਉਪਨਾ ਕੇ ਨਹੀਂ ਤੇ ਇਹੇ ਕੰਮ ਪੰਚਾਇਤੀ ਇਲੈਕਸ਼ਨ ਚ ਹੋ ਜਾਂਦੇ ਸੀ ਕਿਤੇ ਕਿਤੇ ਜਾਂ ਜ਼ਿਲ੍ਹਾ ਪ੍ਰੀਸ਼ਦ ਤੇ ਕਾਗਜ਼ ਜੱਦ ਕਰਦੇ ਹੋ ਦੂਜੇ ਕਰਦੇ ਹੋ ਪਰ ਇਲੈਕਸ਼ਨ ਕਮਿਸ਼ਨ ਦੇ ਥੱਲੇ ਕਲਿਆਣੀ ਜਦੋਂ ਬਦਲੀ ਵੀ ਹੋ ਗਈ ਫਿਰ ਵੀ ਇਹਨੇ ਇਹਨੇ ਥੱਲੇ ਲੱਗੇ ਪਏ ਇਥੋਂ ਦਾ ਪ੍ਰਸ਼ਾਸਨ ਉਹ ਵੀ ਉਹਨਾਂ ਲੋਕਾਂ ਦੇ ਥੱਲੇ ਦਿੱਲੀ ਵਾਲਿਆਂ ਦੇ ਥੱਲੇ ਪਰ ਤੁਸੀਂ ਸਾਰੇ ਬਾਦਰੋ ਜਿਹੜਾ ਇਲੈਕਸ਼ਨ ਤੋਂ ਬਾਅਦ ਹੁਣ ਇਹਨਾਂ ਨੇ ਐਕਟ ਕੀਤਾ ਹੈ ਬੀਬੀਆਂ ਨੂੰ ਘਰੋਂ ਚੱਕਣਾ ਬੰਦ ਆਪਣੇ ਵਰਕਰਾਂ ਦੇ ਪਰਚੇ ਦੇਣੇ ਆਜ ਤੁਹਾਨੂੰ ਦੱਸਦਾ ਹੈ ਕਿ ਪੈਰਾਂ ਥਲੋ ਜ਼ਮੀਨ ਨਿਕਲ ਗਈ ਇਹਨਾਂ ਦੀ ਉਹਨੂੰ ਪਤਾ ਹੈ ਉਹ ਸੋਚਦੇ ਆ ਕਿ ਅਸੀਂ ਹੁਣ ਕਾਲੀ ਦਲ ਦੇ ਮਗਰ ਲੱਗੀਏ ਤੇ ਕਾਲੀ ਦਲ ਦੇ ਲੋਕਾਂ ਨੂੰ ਡਰਾਈਏ ਤੇ ਫਿਰ ਤਾਂ ਸਾਰਾ ਗੱਲ ਬਣਨੀ ਹੈ ਨਹੀਂ ਤਾਂ ਆ ਗਿਆ ਕਾਲੀ ਦਲ ਕੋਈ ਫਰਕ ਨਹੀਂ ਪੈਂਦਾ ਸਾਡੇ ਵਰਕਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਇੱਕ ਮੈਂ ਗੱਲ ਦੇਖੀ ਹੈ ਜਿਹੜਾ ਲੀਡਰ ਪਰਚੇ ਕਰਾਉਂਦਾ ਨਾ ਅਜਿਲੇ ਇਲੈਕਸ਼ਨ ਚ ਉਹਦੀ ਜਮਾਨਜਮ ਹੁੰਦੀ ਹੁੰਦੀ ਆ ਮੈਂ ਬਹੁਤ ਹਿਸਟਰੀ ਦੇਖੀ ਆ ਮੈਂ ਸਾਰੇ ਅਫਸਰ ਜਿਨ੍ਹਾਂ ਨੇ ਆ ਗਲਤ ਕੰਮ ਕੀਤੇ ਐ ਉਹਨਾਂ ਨੂੰ ਦੱਸਣਾ ਚਾਹਣਾ ਅੱਜ ਦੇ ਬਾਅਦ ਦਿਨ ਗੱਲ ਲੱਗ ਜੂ ਬੋਲੇ ਸੋਨੇਹਾ ਸੋਹਣਿਆ ਮੇਰਾ ਤੁਹਾਡੇ ਨਾਲ ਸੰਗਤ ਦਾ ਵਾਦਾ ਜਿਨ੍ਹਾਂ ਨੇ ਅਫਸਰ ਨੇ ਕਾਨੂੰਨ ਤੋੜਿਆ ਜਿਨ੍ਹਾਂ ਨੇ ਤੋੜਿਆ ਉਹਨੂੰ ਵੀ ਪੁਕਤਨਾ ਪੈਣਾ ਹੈ ਉਹਨੂੰ ਪੁਕਤਨਾ ਪੈਣਾ ਕਿਉਂਕਿ ਐ ਨਹੀਂ ਹੈ ਕਿ ਤੁਸੀਂ ਕਾਨੂੰਨ ਤੋੜਦੇ ਹੋ ਭਾਵੇਂ ਵਰਦੀ ਪਾਈ ਹੈ ਭਾਵੇਂ ਤੁਸੀਂ ਦੂਜੇ ਮਹਿਕਮੇ ਦੇ ਉੱਪਰ ਜੇ ਕਾਨੂੰਨ ਤੋੜਿਆ ਤਾਂ ਤੁਹਾਡੇ ਵਾਸਤੇ ਵੀ ਕਾਨੂੰਨ ਉਨ੍ਹਾ ਹੀ ਹੈ ਤੁਹਾਨੂੰ ਵੀ ਉਹਦੇ ਦਾਇਰੇ 'ਚ ਆਉਣਾ ਪੈਣਾ ਤੇ ਮੈਂ ਤੁਹਾਡ ਨੂੰ ਵਾਅਦਾ ਕਰਨਾ ਚਾਹਣਾ ਹੈ ਜਿੰਨਾ ਜਿੰਨਾਂ ਨੇ ਕਾਨੂੰਨ ਤੋੜਿਆ ਹੈ ਉਹਨਾਂ ਨੂੰ ਉਸੇ ਕਾਨੂੰਨ ਦੇ ਅਧੀਨ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਊਗੀ ਇਕ ਤਮ ਮੇਰਾ ਪਹਿਲਾ ਸਨੇਹਾ ਸਾਰਿਆਂ ਨੂੰ ਬੋਲੇ ਸੋਨਿਹਾਲ ਸਾਰਿਆਂ ਨੂੰ ਦੂਜੀ ਗੱਲ ਇਹਦੇ ਬਾਅਦ ਮੈਂ ਜਿੰਨੇ ਜਿੰਨੇ ਆਪਣੇ ਵਰਕਰਾਂ ਦੇ ਪਰਚੇ ਦਿੱਤੇ ਮੈਂ ਉਹਨਾਂ ਦੇ ਘਰਾਂ 'ਚ ਜਾ ਕੇ ਜਾ ਰਿਹਾ ਸਾਰਿਆਂ ਨੂੰ ਮਿਲ ਕੇ ਪਰਿਵਾਰਾਂ ਨੂੰ ਤੀਜੀ ਗੱਲ ਮੈਂ ਮਿੱਡੂ ਖੇੜਾ ਸਾਹਿਬ ਕਿੱਥੇ ਆਹ ਸਾਡੇ ਮੇਰੇ ਲੰਬੀ ਹਲਕੀ ਤੋਂ ਸਾਡੇ ਪਰਿਵਾਰ ਦੇ ਜੀ ਹੈ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ ਮੈਂ ਇਹਨਾਂ ਦੀ ਡਿਊਟੀ ਲਾ ਕੇ ਜਾ ਰਿਹਾ ਆ ਇੱਥੇ ਰਹਿ ਕੇ ਤੇ ਵਕੀਲ ਸਾਹਿਬ ਦੀ ਕਮੇਟੀ ਬਣਾਤੀ ਐ ਮੈਂ ਸਾਰੇ ਕੇਸ ਤੁਹਾਡੇ ਅਸੀਂ ਲੜਾਂਗੇ ਸਾਰੇ ਤੁਹਾਡੇ ਥੋੜੀ ਜਵਾਨਤਾ ਵੀ ਅਸੀਂ ਕਰਾਵਾਂਗੇ ਤੇ ਇੱਥੋਂ ਲੈ ਕੇ ਜਿੱਥੇ ਤਾਂ ਕੋਈ ਜਾਣਾ ਪਏ ਅਕਾਲੀ ਦੇ ਲੜੂਗਾ ਆ ਇੱਥੇ ਤੁਸੀਂ ਆਪਣਾ ਨੰਬਰ ਸਾਰੇ ਨੂੰ ਹਲਕ ਨੂੰ ਪਤਾ ਹੀ ਹੋਣਾ 97806 ਪਤਾ ਹੀ ਦੇ 97806 00019 ਆ ਨੋਟ ਕਰ ਲਿਓ ਦਿਨ ਹੋਏ ਰਾਤ ਹੋਏ ਆ ਨਾਲ ਦੇ ਨਾਲ ਮੈਨੂੰ ਦੱਸਦੇ ਰਹਿਣਗੇ ਤੇ ਨਾਲ ਦੇ ਨਾਲ ਅਸੀਂ ਜਿੱਥੇ-ਜਿੱਥੇ ਕੀ ਕਰਨਾ ਉਹਦੇ ਤੇ ਅਸੀਂ ਕਰਾਂਗੇ ਪਰ ਫਿਕਰ ਨਾ ਕਰਿਓ ਯਾ ਪਰਵਾਹ ਨਾ ਕਰੋ ਦੂਜੀ ਗੱਲ ਜਿੰਨੇ ਆਪਣੇ ਸਰਪੰਚ ਜਿਵੇਂ ਆ ਮੈਂ ਉਹਨੂੰ ਬੇਨਤੀ ਕਰਨਾ ਚਾਹਣਾ ਆ ਆਪਾਂ ਇਹਨਾਂ ਤੋਂ 1 ਸਾਲ ਦੁਵਾਨੀ ਨਹੀਂ ਲੈਣੀ ਕੋਈ ਗ੍ਰਾਂਟ ਜਾਂ ਕਿਸੇ ਨੱਕ ਸਰਕਾਰ ਬਣਾ ਕੇ ਆਪਣੀ ਸਰਕਾਰ ਬਣਾ ਕੇ ਪੰਜਾਬ ਦੇ ਲੋਕਾਂ ਦੀ ਸਰਕਾਰ ਬਣਾ ਕੇ ਫਿਰ ਦੱਸੂਗਾ 10 ਗੁਣਾ ਜੋ ਤੁਹਾਨੂੰ ਕਹਿੰਦੇ ਸੀ ਉਹ ਤੋਂ ਵੱਧ ਤੁਹਾਨੂੰ ਲਊਗਾ ਅੱਗੇ ਅੱਜ ਪੰਜਾਬ ਵਿੱਚ ਤੁਹਾਡੇ ਵਰਕਰਾਂ ਦੇ ਹੌਂਸਲੇ ਦੇਖ ਕੇ ਬੋਡੀ ਪਰਫਾਰਮੈਂਸ ਦੇਖ ਕੇ ਮੈਂ ਦੇਖਿਆ ਪੂਰੇ ਪੰਜਾਬ ਦੇ ਅਕਾਲੀ ਵਰਕਰਾਂ ਚ ਜੋਸ਼ ਆਇਆ ਸਾਰੀ ਕੌਮ ਵਿੱਚ ਜੋਸ਼ ਆਇਆ ਆ 10 ਸਾਲ ਬਹੁਤ ਖਰਾਬ ਹੋ ਗਏ ਆਪਣੇ ਬਹੁਤ ਪਿੱਛੇ ਚਲੇ ਗਏ ਜਿਹੜੇ ਸੂਬੇ ਆਪਣੇ ਤੋਂ ਬਹੁਤ ਅੱਗੇ ਬਹੁਤ ਪਿੱਛੇ ਹੁੰਦੇ ਸੀ ਅੱਜ ਆਪਣੇ ਤੋਂ ਬਹੁਤ ਅੱਗੇ ਚਲੇ ਗਏ ਤੁਸੀਂ ਦੇਖ ਲਓ ਉੱਤਰ ਪ੍ਰਦੇਸ਼ ਬਿਹਾਰ ਚ ਕਿੰਨੀ ਤਰੱਕੀ ਹੋ ਗਈ ਹੈ ਇੱਥੇ ਰੁਕ ਗਈ 10 ਸਾਲਾਂ ਚ ਕੋਈ ਇੱਥੇ ਲੁਟੇਰਿਆਂ ਨੇ ਕਬਜ਼ਾ ਕਰ ਲਿਆ ਆ ਹੁਣ ਹੁਣ ਪ੍ਰਚਾਰ ਕਰਦੇ ਫਿਰਦੀ ਹੈ ਗੈਂਗਸਟਰ ਗੈਂਗਸਟਰ ਸਭ ਤੋਂ ਵੱਡਾ ਗੈਂਗਸਟਰ ਕੇਜਰੀ ਵਾਲਾ ਹੈ ਟੈਲੀਫੋਨ ਕਰਕੇ ਫਰੋਤੀਆਂ ਲੈਂਦਾ ਹੈ ਮੇਰੇ ਕੋਲੇ ਇੰਡਸਟਰੀਸਟ ਮੇਰੇ ਕੋਲੇ ਰੀਅਲ ਏਸਟੇਟ ਵਾਲੇ ਜਿਨ੍ਹਾਂ ਨੂੰ ਟੈਲੀਫੋਨ ਹੁੰਦਾ ਹੈ ਕਿ ਸਾਡੇ ਕੋਲ ਕਰੋੜ ਰੁਪਏ ਭੇਜ ਸਾਡੇ ਕੋਲ 2 ਕਰੋੜ ਰੁਪਏ ਭੇਜ ਇੱਥੇ ਜਿੰਨੇ ਪੰਜਾਬ ਸਰਕਾਰ ਦੇ ਅਫਸਰ ਬਣੇ ਫੇ ਗੈਂਗਸਟਰ ਬਣੇ ਫਿਰਦੇ ਆ ਇੱਥੇ ਮੈਨੂੰ ਪਤਾ ਹੈ ਇੱਥੇ ਬੀਐਫਸੀ ਸੀ ਤੁਹਾਡੇ ਚਵਾਲ ਚ ਹਰ ਦੁਕਾਨ ਤੇ ਜਾ ਕੇ ਉਹਨੇ ਸੈਂਪਲ ਭਰੇ ਆ ਇਸ ਇਲੈਕਸ਼ਨ ਦੇ ਦੌਰਾਨ ਮੰਡੀ ਬੋਰਡ ਦੇ ਅਫਸਰ ਇਹਦੇ ਇਰੀਆ ਮਾਉਣੇ ਸ਼ਹਿਰ ਦੇ ਜਿੰਨੇ ਵਪਾਰੀਆ ਸਾਰਿਆਂ ਦੀ ਕਿਤਾਬਾਂ ਚੱਕ ਕੇ ਲੈ ਕੇ ਗਏ ਆ ਜੋ ਕਰ ਸਕਦੇ ਸੀ ਜੋ ਦਾ ਵਕਤ ਵਕਦੇ ਸੀ ਉਹਨਾਂ ਨੇ ਵਰਤਿਆ ਪਰ ਜਿਵੇਂ ਹੁਣ ਲੁੱਟਣ ਲੱਗੇ ਐ ਹੁਣ ਜਿੰਨੀਆਂ ਸਰਕਾਰੀ ਜ਼ਮੀਨ ਬਚੀ ਐ ਇਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਸਾਰੀ ਵੇਚ ਦੇਣੀ ਆਪਣੇ ਚਹੇਤਿਆਂ ਨੂੰ ਦਿੱਲੀ ਵਾਲਿਆਂ ਨੂੰ ਸੌਦੇ ਹੋਏ ਪਏ ਐ ਪਰ ਕਾਲੀ ਦਲ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਐ ਅਫਸਰ ਸਬਾਨ ਨੂੰ ਵੀ ਕੋਈ ਐਜਾ ਫੈਸਲਾ ਨਾ ਕਰਿਓ ਜੀਦੇ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਏ ਜਾਂ ਜੀਦੇ ਨਾਲ ਆ ਦਿੱਲੀ ਵਾਲੇ ਲੁਟੇਰੇ ਉੱਠ ਕੇ ਲੈ ਜਾਣ ਪੈਸਾ ਕਿਉਂਕਿ ਸਾਰੇ ਉਹ ਫੈਸਲੇ ਵੀ ਸਿਰ ਤੋਂ ਪਰਿਕੀਤੀ ਜਾਊਗੀ ਜੇ ਜਿਹੜੇ-ਜਿਹੜੇ ਲੋਕ ਅਫਸਰ ਜਾਂ ਕੋਈ ਵੀ ਜਿਨ੍ਹਾਂ ਦਾ ਹਿੱਸਾ ਜਾਂ ਜਿਨ੍ਹਾਂ ਦੀ ਉਹਦੇ ਕੰਮ 'ਚ ਹਿੱਸਾ ਪਾਊਗਾ ਉਹ ਸਾਰਿਆਂ ਨੂੰ ਕਾਨੂੰਨੀ ਤੌਰ ਤੇ ਮੁਕਤਨਾ ਪਾਊਗਾ ਕਿਉਂਕਿ ਆ ਜਿਹੜਾ ਸਾਲ ਰਹਿ ਗਿਆ ਝਾੜੂ ਵਾਲਿਆਂ ਨੂੰ ਪਤਾ ਹੀ ਸਾਲ ਰਹਿ ਗਿਆ ਭਗਵੰਤ ਮਾਨ ਨੂੰ ਹੀ ਪਤਾ ਸਾਲ ਰਹਿ ਗਿਆ ਹੁਣ ਉਹ ਇਕੱਲਾ ਪੈਸਾ ਇਕੱਠਾ ਕਰਨ ਤੇ ਲੱਗੇ ਐ ਆਲ ਮਬੂਤ ਵਰੀਆ ਮਾਰਕੀਟ ਬਣਾਈ ਸੀ ਮੰਡੀ ਬੋਰਡ ਦੀ ਸਬਜ਼ੀ ਮੰਡੀ ਬਹਾਲੀ ਉਹਨੂੰ ਵੇਚਣ ਦਾ ਫੈਸਲਾ ਕਰ ਲਿਆ ਬਿਜਲੀ ਵਿਭਾਗ ਨੇ ਬਹੁਤ ਜਗ੍ਹਾ ਸਾਰੀਆਂ ਵਿੱਚ ਲਾਦੀਆਂ ਅਕਾਲੀ ਦਲ ਨਹੀਂ ਉਹਨਾਂ ਨੂੰ ਵੇਚਣ ਦਊਗਾ ਤੇ ਮੈਂ ਜਿਹੜਾ ਵੇਚਦੇ ਖਰੀਦੇ ਆ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਜੇ ਤੁਸੀਂ ਖਰੀਦੋਗੇ ਧੱਕੇ ਨਾਲ ਵੀ ਜਿਸ ਦਿਨ ਸਰਕਾਰ ਇਹ ਸਾਰਾ ਕੁਝ ਕੈਨਸਲ ਕੀਤਾ ਜਾਊਗਾ ਐਸ ਕਰਕੇ ਤੁਸੀਂ ਇਹ ਜੇ ਕੰਮਾ ਜਨਾ ਪਾਓ ਹੁਣਾਂ ਜੰਗ ਸ਼ੁਰੂ ਹੋ ਗਈ ਹੈ ਸ਼ਰੋਮਣੀ ਅਕਾਲੀ ਦਲ ਦੀ ਉਹਨਾਂ ਲੁਟੇਰਿਆਂ ਦੇ ਖਿਲਾਫ ਕੇਜਰੀਵਾਲ ਦੇ ਉਹਨਾਂ ਦੇ ਲੁਟੇਰਿਆਂ ਦੇ ਖਿਲਾਫ ਤੇ ਜੇ ਕੋਈ ਗਲਤ ਹੋਊਗਾ ਉਹ ਸਾਰਾ ਕੁਝ ਉਹ ਜਵਾਬ ਦੇ ਹੀ ਹੋਣਗੇ ਬਾਕੀ ਮੈਂ ਇੱਕ ਗੱਲ ਚ ਕਹਿਣਾ ਜਿਹੜਾ ਰਬੀਤ ਸਿੰਘ ਨੂੰ ਆ ਤੂੰ ਸੋਚਦਾ ਨਾ ਕਿ ਮੈਂ ਇਹਨੂੰ ਚੁਕਾ ਲੂੰਗਾ ਮੈਂ ਇਹਨੂੰ ਚੁਕਾ ਲੂੰਗਾ ਇਹਨੂੰ ਚੁਕਾ ਲੂੰਗਾ ਕਿੰਨੇ ਦਿਨ ਚੁਕਾਏਗਾ ਆਇਸ ਤੋਂ ਗਿਨ ਦੇਰੀ ਲਾ ਲ ਹਰ ਰੋਜ਼ ਘਟਾਈ ਚੱਲ ਜਿਸ ਦਿਨ ਸਿੰਘਾਂ ਨੂੰ ਹੱਥ ਪੈ ਗਿਆ ਤੇਰਾ ਕੀ ਬਣੂਗਾ ਉਹ ਤੁਹਾਡੇ ਹਲਕੇ ਵਾਲੀ ਦੱਸਣ ਬੋਲੇ ਸੋਨੇਹਾਰ ਸਾਡੇ ਵਕੀਲ ਸਾਹਿਬ ਹੈ ਜੀ ਆਪ ਬੜੀ ਮਿਹਨਤ ਕਰ ਰਹੇ ਆ ਹੁਣ ਵੀ ਕੇਸ ਬਿੰਦਿਆਲ ਹੋ ਕੀ ਹੋਇਆ ਉਹ ਹੈ ਚਲੋ ਆਪਣੇ ਇੱਕ ਪਹਿਲਾ ਪਹਿਲੀ ਵੇਲ ਤਾਂ ਹੀ ਕਰਾ ਲਈ ਹੋਈ ਹੈ ਹੈ ਬਲਵਿੰਦਰ ਵਾਲੀ ਉਹਨਾਂ ਦਾ ਨਾਮ ਪੂਰਾ ਕੀ ਸੀ ਬਲਵਿੰਦਰ ਸਿੰਘ ਪੁੱਤਰ ਹਾਂ ਵਿੰਦਾਪੁਰ ਚਲ ਉਹਦੀ ਬੇਲ ਹੁਣੀ ਕਰਾ ਕੇ ਆਏ ਆ ਤੇ ਆਪਾਂ ਖੀਰ ਤੱਕ ਲਾਨਾ ਜੀ ਸਾਰੇ ਕੈਂਸਲ ਕਰਾਉਣੇ ਆ ਕਿ ਤੇ ਜਿੰਨੇ ਲਿਸਟ ਨਾਲ ਉਹ ਜੀ ਕਿਹਨ ਸਾਹਿਬ ਜਿਨ੍ਹਾਂ ਨੇ ਕੀਤਾ ਸਾਰੇ ਦੇ ਜਿਹੜੇ ਜਿਹੜੇ ਅਫਸਰ ਨਾ ਆਏ ਉਹ ਜਿਨੇ ਕੀਤਾ ਉਹਨਾਂ ਦੇ ਆਪਾਂ ਫਿਰ ਤੋਂ ਕੇਸ ਕਰਾਂਗੇ ਅਫਸਰਾਂ ਦੇ ਜਿਹੜਾ ਨੇ ਤੋ ਐਸ ਕਰਕੇ ਮੈਂ ਹਰਮਿੰਦਰ ਸਿੰਘ ਨੂੰ ਕਹਿਣਾ ਚਾਹਣਾ ਹੈ ਜਿੰਨੀ ਐਸ਼ ਕਰਦੀਆਂ 15 ਆ ਮਹੀਨਾ ਆ 5-7 ਮਹੀਨੇ ਕਰ ਲਾ ਉਹਦੇ ਬਾਅਦ ਤੇਂ ਤੇਰੀ ਜਗਾ ਕਿਹੜੀ ਜਗਾ ਤੇ ਆ ਤੁਹਾਨੂੰ ਪਤਾ ਹੀ ਐ ਮੈਨ ਲੱਗਦਾ ਭਗਵਾਨ ਤੁਮਾਨ ਨੂੰ ਵੀ ਨਾਲ ਹੀ ਰੱਖੇਗਾ ਤੁਂ ਤੇ ਉਹਨਾਂ ਸਾਰੇ ਝਾੜੂ ਵਾਲਿਆਂ ਨੂੰ ਜੈ ਜੈ ਇਹਨਾਂ ਨੇ ਗੰਦ ਪਾਇਆ ਸਾਰਿਆਂ ਨੇ ਮੈਂ ਬੀਬੀ ਜੀ ਨੂੰ ਕਹਿਣਾ ਚਾਹਣਾ ਬੀਬੀ ਜੀ ਹੁਣ ਤਗੜੇ ਹੋ ਕੇ ਹੁਣ ਤੁਹਾਡਾ ਕੁਰਬਾਨੀਆਂ ਵਾਲਾ ਪਰਿਵਾਰ ਹੈ ਕਿਸੇ ਚੀਜ਼ ਦੀ ਕੋਈ ਸਮੱਸਿਆ ਹੋਵੇ ਤੁਹਾਡਾ ਮੇਰੇ ਕੋਲ ਤੁਹਾਡੇ ਕੋਲ ਮੇਰਾ ਨੰਬਰ ਹੈ ਦੈਨ ਹੋਈ ਰਾਤ ਤੋ ਮੈਨੂੰ ਦੱਸ ਦਿਓ ਜਿੱਥੇ ਮੇਰੀ ਲੋਡ ਪਈ ਸਾਡੀ ਟੀਮ ਦੀ ਲੋਡ ਪਈ ਅਸੀਂ ਤੁਹਾਡੇ ਨਾਲ ਆ ਹੁਣ ਤੁਹਾਡੀ ਸੇਵਾ ਅਗਲੀ ਵਾਰ ਇਹਨਾਂ ਨੂੰ ਆਪਾਂ ਮੰਤਰੀ ਬਣਾਵਾਂਗੇ ਇਥੋਂ ਦਿਖਾਉਣ ਵਾਸਤੇ ਸੋ ਆਪਾਂ ਡਟ ਕੇ ਲੱਗিয়ে ਕੋਈ ਟੈਨਸ਼ਨ ਨਾ ਰੱਖੋ ਅੱਗੇ ਹੋ ਕੇ ਤੁਹਾਡੀ ਲੜਾਈ ਲੜੂੰਗਾ ਲੜਦਾ ਰਿਆਂ ਤੇ ਲੜਦਾ ਰਹੂੰਗਾ ਨਾ ਡਰਿਆਂ ਨਾ ਬਾਪੂ ਬਾਦਲ ਦਾ ਖੂਨ ਹੈ ਜਿਨੇ 16 ਸਾਲ ਜੇਲ੍ਹ ਕੱਟੀਆਂ ਥੋਡੇ ਥੋਡੇ ਬਜ਼ੁਰਗੀਆਂ ਦਾ ਖੂਨ ਹੈ ਜਿਨੇ ਪੰਥ ਵਾਸਤੇ ਕੌਮ ਵਾਸਤੇ ਹਰ ਕੁਰਬਾਨੀ ਦਿੱਤੀ ਹੈ ਇਸ ਪਾਰਟੀ ਨੂੰ ਕਿਹਾ ਜਾਂਦਾ ਸ਼ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਇੱਜ਼ਤਬੰਦੀ ਤੇ ਪੰਜਾਬ ਦੀ ਪੰਜਾਬੀਆਂ ਦੀ ਖਾਲਸਾ ਕੌਮ ਦੀ ਅਸਲੀ ਵਾਰਿਸ ਪਾਰਟੀ ਜਿਸ ਪਾਰਟੀ ਦਾ ਜਨਮ ਪੰਜਾਬ ਦੀ ਲੜਾਈ ਲੜਨ ਵਾਸਤੇ ਹੋਇਸੀ ਖਾਲਸਾ ਕੌਮ ਦੀ ਲੜਾਈ ਲੜਨ ਵਾਸਤੇ ਹੋਇਆ ਆਓ ਆਪਣੀ ਪਾਰਟੀ ਨੂੰ ਹੁਣ ਇੰਨਾ ਤਗੜਾ ਕਰ ਦਈਏ ਕਿ ਆਹ ਸਾਲ ਦੇ ਅੰਦਰ ਅੰਦਰ ਜਿਵੇਂ ਕਾਂਗਰਸੀ ਜਮਾਨਾਂ ਜਾਂ ਥੋਵੀ ਬੀਜਪੀ ਅੰਦਰ ਤਾਂ ਹੋਣੀ ਹੀ ਹੋਣੀ ਸੀ ਆ ਜਿਹੜੇ 2-4 ਰਹਿ ਗਏ ਜਿਨ੍ਹਾਂ ਦਾ ਨਿਸ਼ਾਨਾ ਜਿੰਨਾ ਨਹੀਂ ਉਹਨਾਂ ਦਾ ਸੀ ਨਿਸ਼ਾਨਾ ਅਕਾਲੀ ਦਲ ਨੂੰ ਹਰਾਉਣਾ ਹੈ ਉਹਨਾਂ ਸਾਰਿਆਂ ਦੀ ਆਪਾਂ ਇਹ ਜੀ ਹਾਲਾਤ ਕਰ ਦਈਏ ਕੀ ਇੱਕ ਪਾਸੇ ਦਾ ਤੂਫਾਨ ਖੜਾ ਕਰਕੇ ਪੰਜਾਬ ਵਿੱਚ ਵਾਪਸ ਉਹ ਖੁਸ਼ੀਆਂ ਦਾ ਮਾਹੌਲ ਪਣਾਈਏ ਕਿ ਆਪਣੀ ਸਰਕਾਰ ਆ ਕੇ ਵਾਪਸ ਪੰਜਾਬ ਵਿੱਚ ਰੱਕੀ ਹੋਏ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਨਾਲੇ ਸਾਰੀ ਸੰਗਤ ਦਾ ਸਾਰੇ ਵੋਟਰਾਂ ਦਾ ਕਿ ਜੋ ਤੁਸੀਂ ਜ਼ੁਲਮ ਦੇ ਖਿਲਾਫ ਲੜ ਕੇ ਇੰਨੇ ਧੱਕੇਸ਼ਾਹੀ ਦੇ ਖਿਲਾਫ ਲੜ ਕੇ ਜੋ ਤੁਸੀਂ ਵੋਟਾਂ ਪਾ ਕੇ ਕਾਲੀ ਦਲ ਨੂੰ ਵੋਟਾਂ ਪਾਈਆਂ ਤੁਹਾਡੀ ਦਿਲ ਦੀ ਗਹਿਰਾਈ ਤੋਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ